ਹੈਲੋ।
ਹੈਲੋ।
ਹਾਂਜੀ।
ਹੈਲੋ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੋ?
ਵਧੀਆ।
ਸ਼ਫੀ ਬੋਲਣ ਦੇ ਸੁਣਾ ਲਓ।
ਹਾਂਜੀ ਹਾਂਜੀ, ਬੋਲੋ।
ਆ ਮੰਮੀ ਨਾਲ ਗੱਲ ਕਰ, ਮੰਮੀ ਨਾਲ ਗੱਲ ਕਰਿਓ। ਭਾਜੀ ਭਾਜੀ। ਹੈਲੋ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹਦਾ ਫੋਨ ਆ ਗਿਆ, ਸਾਡੇ ਤੇ ਪੈਸੇ ਪੂਰੇ ਟੁੱਟੇ ਤੇ ਮੈਂ ਕਿਹਾ ਐਤਵਾਰ ਦਰਸ਼ਨ ਦਿੰਦੇ ਤੁਸੀਂ।
ਐਤਵਾਰ ਆ ਵਾਲਾ?
ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ ਹੈ ਹੁਣ।
ਅੱਜ ਕੱਲ੍ਹ ਧਰਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਆਉਣਾ ਜੀ ਜ਼ਰੂਰ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਹੋ ਗਿਆ।
ਠੀਕ ਹੈ ਜੀ।
ਅੱਜ ਘਰੇ ਆ ਗਿਆ ਵਾ।
ਠੀਕ ਹੈ ਜੀ।
ਤੇ ਉਹਨਾਂ ਉਹਨਾਂ ਨੇ ਦਾ ਜਿਹੜਾ ਗਾਡੀ ਦਾ ਜਿਹੜਾ।
ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਹੋਣ ਦਾ ਜਿਹੜਾ ਮੇਰਾ ਕਾਰਨ ਆ, ਉਹ ਕੈਪਸ਼ਨ ਤੁਸੀਂ ਪੜ੍ਹੀ ਹੋਣੀ ਆ, ਜੋ ਗਾਏ ਗਾਉਣ ਵਾਲਾ ਕਬੀਰ ਆ ਜਸਵੀਰ ਜੱਸੀ ਨਾਂ ਦਾ, ਜਿਹਦੇ ਵੱਲੋਂ ਅਹ, ਬਹੁਤ ਬੇਬਾਕ ਹੋ ਕਰਕੇ ਆਪਣੀ ਫੀਲਡ ਦੇ ਸਾਰੇ ਉਹਨਾਂ ਲੋਕਾਂ ਦਾ ਡਟ ਕੇ ਵਿਰੋਧ ਕੀਤਾ ਗਿਆ, ਜਿਨ੍ਹਾਂ ਗਾਉਣ ਵਾਲਿਆਂ ਦੇ ਵੱਲੋਂ ਅਖੌਤੀ ਮਸਤਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਨਸ਼ੇੜੀਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਤੇ ਪੰਜਾਬ ਦੀ ਨੌਜਵਾਨੀ ਨੂੰ, ਸਿੱਖ ਨੌਜਵਾਨੀ ਨੂੰ ਗੁੰਮਰਾਹ ਕਰਨ ਵਾਲੇ ਉਹਨਾਂ ਸਾਰੇ ਲੋਕਾਂ ਦਾ ਡਟ ਕੇ ਜਸਵੀਰ ਜੱਸੀ ਵੱਲੋਂ ਵਿਰੋਧ ਕੀਤਾ ਗਿਆ। ਲੰਘੇ ਦਿਨੀਂ ਕੁਝ ਲੋਕਾਂ ਦੇ ਵੱਲੋਂ ਇਹ ਕਹਿ ਕੇ ਕਿਹਾ ਗਿਆ ਜਾ ਰਿਹਾ ਵੀ ਉਹ ਜਿਹੜਾ ਵਾ ਉਹਨੇ ਬਹੁਤ ਵੱਡਾ ਜੁਰਮ ਕੀਤਾ ਤੇ ਉਹਦੇ ਤੇ ਅਸੀਂ ਕਾਨੂੰਨੀ ਜਿਹੜੀ ਕਾਰਵਾਈ ਉਹ ਕਰਾਂਗੇ, ਪਰਚਾ ਕਰਾਵਾਂਗੇ। ਬੜੀ ਹਾਸੋਹੀਣੀ ਜਿਹੀ ਗੱਲ ਆ ਵੀ ਇੱਕ ਨਾ ਤਾਂ ਕੋਈ ਉਹ ਧਰਮ ਨਾਲ ਰਿਲੇਟਡ ਬੰਦੇ ਨੇ, ਨਾ ਕੋਈ ਦੇਵੀ ਦੇਵਤੇ ਨੇ, ਨਾ ਕੋਈ ਧਰਮ ਗੁਰੂ ਨੇ, ਤੇ ਫਿਰ ਉਹਨਾਂ ਦੇ ਕਿਹੜਾ ਉਹਨਾਂ ਨੇ ਧਾਰਮਿਕ ਜਿਹੜੀ ਆ ਉਹ ਕਿਸੇ ਦੀ ਭਾਵਨਾ ਆਹਤ ਹੋ ਜਾਂਦੀ ਆ ਵੀ ਉਹ ਤੇ ਕਾਨੂੰਨੀ ਕਾਰਵਾਈ ਬਣ ਜੇ, ਪਰਚਾ ਹੋ ਜੇ। ਤੁਸੀਂ ਜਾਣਦੇ ਹੋਵੋਗੇ ਗੁਰਦਾਸ ਮਾਨ ਦੇ ਵੱਲੋਂ ਨਕੋਦਰ ਵਾਲੇ ਉਸ ਮੁਰਾਦ ਸ਼ਾਹ ਜਾਂ ਲਾਡੀ ਸ਼ਾਹ ਦੀ ਜਿਹੜੀ ਤੁਲਨਾ ਸੀਗੀ ਉਹ ਗੁਰੂ ਸਾਹਿਬ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਵੱਲੋਂ ਤੇ ਪਰਚਾ ਕਰਾਇਆ ਗਿਆ ਸੀ, ਅਜੇ ਵੀ ਕੋਰਟ ਦੇ ਵਿੱਚ ਕੇਸ ਚੱਲਦਾ। ਬਾਅਦ ਚ ਮੇਰੇ ਤੇ ਪਰਚਾ ਕਰਾਉਣ ਵਾਸਤੇ ਬਹੁਤ ਜ਼ੋਰ ਮਾਰਿਆ ਗਿਆ ਉਹਨਾਂ ਲੋਕਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਵੀ ਇਹਨੇ ਸਾਡੇ ਸਾਈਂ ਜੀ ਨੂੰ ਨਸ਼ੇੜੀ ਕਿਹਾ ਤੇ ਪਖੰਡੀ ਕਿਹਾ ਤੇ ਇਹ ਤੇ ਪਰਚਾ ਕੀਤਾ ਜਾਵੇ। ਤਾਂ ਮੈਂ ਤਾਂ ਕੋਈ ਝੂਠ ਨਹੀਂ ਸੀ ਬੋਲਿਆ, ਜਾਂ ਤਾਂ ਦਲੀਲ ਨਾਲ, ਲੌਜਿਕ ਨਾਲ ਕੋਈ ਜਵਾਬ ਦੇ ਦੇ, ਬਹਿ ਜੇ ਸਾਡੇ ਨਾਲ ਵਿਚਾਰ ਕਰ ਲੇ ਵੀ ਕੀ ਕੰਟਰੀਬਿਊਸ਼ਨ ਆ ਉਹਨਾਂ ਲੋਕਾਂ ਦਾ, ਕੀ ਦੇਣ ਆ ਉਹਨਾਂ ਦੀ ਸਮਾਜ ਨੂੰ।
ਉਹਨਾਂ ਲੋਕਾਂ ਦੀ ਸਿਰਫ ਦੇਣ ਇਹ ਆ ਵੀ ਨੌਜਵਾਨੀ ਨੂੰ ਗੁੰਮਰਾਹ ਕਰਦੇ ਨੇ, ਨੌਜਵਾਨੀ ਨੂੰ ਨਸ਼ਿਆਂ ਵਾਲੇ ਪਾਸੇ ਜਿਹੜਾ ਵਾ ਉਹ ਮੂਵ ਔਨ ਤੋਰਨ ਦੀ ਕੋਸ਼ਿਸ਼ ਕਰਦੇ ਨੇ, ਜੋ ਕਿਉਂਕਿ ਦਿਖਾਇਆ ਜਾ ਰਿਹਾ। ਜਦੋਂ ਹੁਣ ਇੱਕ ਆਪਾਂ ਕਿਸੇ ਨੂੰ ਗੁਰੂ ਮੰਨਦੇ ਆ, ਹੁਣ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਸਾਡੇ ਆਪਣੀ ਜਿੰਨੀ ਵੀ ਸਿੱਖ ਕੌਮ ਆ, ਜਿੰਨੀ ਵੀ ਜਿਹੜੇ ਵੀ ਗੁਰੂ ਨੂੰ ਪਿਆਰ ਕਰਨ ਵਾਲੇ ਨੇ, ਧਰਮ ਨੂੰ ਪਿਆਰ ਕਰਨ ਵਾਲੇ ਨੇ, ਉਹ ਆਪਣਾ ਆਈਡਲ ਮੰਨਦੇ ਨੇ, ਹਨਾ। ਤੇ ਜੋ ਸਾਡੇ ਵਡੇਰਿਆਂ ਨੇ ਕੀਤਾ ਹੋਊਗਾ, ਜੋ ਕਰਦੇ ਹੋਣਗੇ, ਆਪਾਂ ਤਾਂ ਉਹੀ ਕਰਾਂਗੇ ਨਾ, ਉਹਨਾਂ ਦੀ ਉਹਨਾਂ ਨੂੰ ਫੋਲੋ ਕਰਾਂਗੇ ਨਾ ਵਿਚਾਰਧਾਰਾ ਨੂੰ। ਤੇ ਹੁਣ ਜਿਹੜੇ ਲੋਕ ਉੱਥੇ ਡੇਰਿਆਂ ਤੇ ਜਾਂਦੇ ਨੇ, ਹੁਣ ਉਹੀ ਵਿਚਾਰਧਾਰਾ ਨੂੰ ਫੋਲੋ ਕਰਨਗੇ ਨਾ, ਜਿਹੜੀ ਵਿਚਾਰਧਾਰਾ ਜਿਹੜੀ ਉੱਥੇ ਦਿਖਾਈ ਜਾ ਰਹੀ ਹੈ, ਪਰੋਸੀ ਜਾ ਰਹੀ ਹੈ। ਤੇ ਉੱਥੇ ਵਿਚਾਰਧਾਰਾ ਕਿਹੜੀ ਪਰੋਸੀ ਜਾ ਰਹੀ ਆ, ਆਪਾਂ ਸਾਰੇ ਜਾਣਦੇ ਹਾਂ। ਹੱਥਾਂ 'ਚ ਬੀੜੀਆਂ ਫੜ ਕੇ ਉਹ ਲੋਕ, ਇਕੱਲੇ ਨਕੋਦਰ ਦੀ ਗੱਲ ਨਹੀਂ, ਮੈਂ ਨਵੇਂ ਤੋਂ ਨਵੇਂ ਸਾਈਂ ਪੈਦਾ ਹੋ ਰਹੇ ਨੇ, ਮਸਤ ਪੈਦਾ ਹੋ ਰਹੇ ਨੇ, ਰੋਜ਼ ਹੀ ਨਵੇਂ ਤੋਂ ਨਵਾਂ ਕੋਈ ਨਾ ਕੋਈ ਕੋਈ ਸੁਰਿੰਦਰ ਸਿੰਘ ਸੁਰਿੰਦਰ ਸਾਈਂ ਆ ਗਿਆ ਇੱਕ, ਉਹ ਪਾਸਪੋਰਟਾਂ ਤੇ ਸਾਈਨ ਕਰਨ ਵਾਲਾ, ਠੀਕ ਆ। ਉਹ ਵੇਖੋ ਤੁਸੀਂ ਵੀ ਉਹ ਕੀ ਉਹ ਕਰਦਾ, ਪਖੰਡ ਕਰ ਕਰਕੇ ਤੇ ਹੱਥਾਂ 'ਚ ਚਿਲਮਾਂ ਫੜ ਕੇ ਬੀੜੀਆਂ ਪੀ ਪੀ ਲੋਕਾਂ ਨੂੰ ਉੱਥੇ ਧੂੰਆਂ ਮਾਰਦੇ ਆ ਮੂੰਹ ਦੇ ਉੱਤੇ। ਤੇ ਉਹੋ ਜਿਹੇ ਮੂਰਖ ਲੋਕ ਨੇ ਉਹਨਾਂ ਦੇ ਪੈਰਾਂ 'ਚ ਪੈਂਦੇ ਨੇ, ਬੀਬੀਆਂ ਧੀਆਂ ਨੂੰ ਆਪਣੀਆਂ ਨੂੰ ਲੈ ਕੇ ਤੇ ਬੱਚਿਆਂ ਨੂੰ ਲੈ ਕੇ ਪੈਰਾਂ 'ਚ ਪੈਂਦੀਆਂ ਜਾ ਕੇ ਉੱਥੇ। ਦਸਤਾਰਾਂ ਬੰਨੀ ਲੋਕ ਮੈਂ ਦੇਖੇ ਨੇ ਜਾ ਕੇ ਇਹਨਾਂ ਦੇ ਪੈਰਾਂ 'ਚ ਰੜਕਦੇ ਫਿਰਦੇ ਨੇ ਜਾ ਕੇ। ਤਾਂ ਲਾਹਨਤ ਆ ਇਹਨਾਂ ਲੋਕਾਂ ਦੇ ਜਿਹੜੇ ਆਪਣੇ ਧਰਮ ਨੂੰ ਛੱਡ ਕੇ, ਆਪਣੇ ਗੁਰੂ ਨੂੰ ਛੱਡ ਛੱਡ ਕਰਕੇ ਤੇ ਇਹਨਾਂ ਪਖੰਡੀਆਂ ਦੇ ਪੈਰਾਂ 'ਚ ਬੈਠੇ ਨੇ। ਮੈਨੂੰ ਤਾਂ ਹੈਰਾਨਗੀ ਇਸ ਗੱਲ ਦੀ ਆ ਵੀ ਇਹ ਆਪਣੇ ਆਪ ਨੂੰ ਹਿੰਦੂ ਆਗੂ ਕਹਿਣ ਵਾਲੇ ਕੁਝ ਲੋਕ, ਉਹਨਾਂ ਦੇ ਵੱਲੋਂ ਕੀ ਕਿਹਾ ਜਾ ਰਿਹਾ ਵਾ ਵੀ ਬਹੁਤ ਹਾਸੋਹੀਣੀ ਜਿਹੀ ਗੱਲ ਆ ਵੀ ਉਹਨਾਂ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿਹੜਾ ਨਕੋਦਰ ਵਾਲਾ ਹੈਗਾ ਵਾ ਉਹ ਲਾਡੀ ਸਾਈਂ ਜਾਂ ਮੁਰਾਦ ਸਾਈਂ, ਜੋ ਵੀ ਉਹਨਾਂ ਦਾ ਨਾਮ ਆ, ਉਹਦੀ ਤੁਲਨਾ ਵੇਖੋ ਇੱਕ ਹਿੰਦੂ ਲੀਡਰ ਦੇ ਵੱਲੋਂ ਕਿਹਦੇ ਨਾਲ ਕੀਤੀ ਜਾ ਰਹੀ ਆ? ਦੇਵੀ ਦੇਵਤਿਆਂ ਦੇ ਨਾਲ, ਦੇਵੀ ਦੇਵਤਿਆਂ ਦੇ ਨਾਲ ਕੀਤੀ ਜਾ ਰਹੀ ਆ। ਕਿੱਡੀ ਹਾਸੋਹੀਣੀ ਗੱਲ ਆ ਵੀ ਇੱਕ ਆਪਣੇ ਆਪ ਨੂੰ ਹਿੰਦੂ ਲੀਡਰ ਖੈਰਖਾਹ ਕਹਿਣ ਵਾਲੇ ਲੋਕ ਤੇ ਤੁਲਨਾ ਇੱਕ ਨਸ਼ੇੜੀ ਦੇ ਨਾਲ ਦੇਵੀ ਦੇਵਤਿਆਂ ਦੀ ਕਰ ਰਹੇ ਨੇ। ਉਹਦੀ ਇੰਟਰਵਿਊ ਮੱਕੜ ਜਿਹੜਾ ਵਾ ਉਹਦੇ ਚੈਨਲ ਐਸਐਮ ਚੈਨਲ ਦੇ ਉੱਤੇ ਹੋ ਰਹੀ ਆ। ਛੰਡਲਿਆ ਨਾਂ ਦਾ ਇੱਕ ਹਿੰਦੂ ਲੀਡਰ ਆਪਣੇ ਆਪ ਨੂੰ ਕਹਿਣ ਵਾਲਾ, ਉਹਦੀ ਤੁਸੀਂ ਇੰਟਰਵਿਊ ਸੁਣੋਗੇ, ਆਖੋ ਲਿੰਕ ਵੀ ਇੱਥੇ ਪਾ ਦੂੰਗਾ, ਸੁਣਿਓ। ਉਹ ਤੁਲਨਾ ਕਿਹਦੇ ਨਾਲ ਕਰ ਰਿਹਾ? ਦੇਵੀ ਦੇਵਤਿਆਂ ਨਾਲ ਤੁਲਨਾ ਕਰ ਰਿਹਾ ਉਹਦੀ। ਸੋ ਕਿੱਡੀ ਹਾਸੋਹੀਣੀ ਗੱਲ ਆ। ਕੀ ਸਮਾਜ ਨੂੰ ਸੇਧ ਦੇਵਾਂਗੇ ਜੇ ਆਪਣੇ ਆਪ ਨੂੰ ਲੀਡਰ ਕਹਿਣ ਵਾਲੇ ਲੋਕ ਜਿਹੜੇ ਨੇ, ਆਪਣੇ ਆਪ ਨੂੰ ਧਰਮ ਦਾ ਖੈਰਖਾਹ ਕਹਿਣ ਵਾਲੇ, ਕਮਿਊਨਿਟੀ ਦੇ ਖੈਰਖਾਹ ਕਹਿਣ ਵਾਲੇ ਲੋਕ ਹੀ ਇਦਾਂ ਦੇ ਲੋਕਾਂ ਦੇ ਨਾਲ ਤੁਲਨਾ ਕਰਨਗੇ ਦੇਵੀ ਦੇਵਤਿਆਂ ਦੀਆਂ ਜਾਂ ਗੁਰੂ ਸਾਹਿਬਾਨਾਂ ਦੀਆਂ ਜਾਂ ਕਿਸੇ ਵੀ ਸੰਤ ਮਹਾਂਪੁਰਖ ਦੀਆਂ, ਤੇ ਕਿੱਥੇ ਆਪਾਂ ਗੱਲ ਕਰਨੀ ਆ? ਸੋ ਅਸੀਂ ਤਾਂ ਵੇਖੋ ਸ਼ੁਰੂ ਤੋਂ ਹੀ ਡਟ ਕੇ ਵਿਰੋਧ ਕਰਦੇ ਰਹੇ ਹਾਂ ਇਹਨਾਂ ਅਖੌਤੀ ਡੇਰਿਆਂ ਦਾ, ਭਾਵੇਂ ਉਹ ਡੇਰੇ ਕਿਸੇ ਵੀ ਪ੍ਰਕਾਰ ਦੇ ਹੋਣ, ਜਿਹੜੇ ਵੀ ਸਿਧਾਂਤਾਂ ਤੋਂ ਉਲਟ ਨੇ, ਜਿਹੜੇ ਵੀ ਸਿੱਖ ਰਵਾਇਤਾਂ ਤੋਂ, ਸਿੱਖ ਮਰਿਆਦਾ ਤੋਂ ਉਲਟ ਚੱਲਦੇ ਨੇ, ਉਹਦਾ ਵਿਰੋਧ ਡਟ ਕੇ ਹਮੇਸ਼ਾ ਹਰ ਸਿੱਖ ਦਾ ਫਰਜ਼ ਬਣਦਾ ਕੀਤਾ ਜਾਵੇ, ਹਰ ਸਿੱਖ ਦਾ ਕੀਤਾ ਜਾਵੇ, ਫਰਜ਼ ਬਣਦਾ ਕਿ ਉਹ ਵਿਰੋਧ ਕਰੇ। ਹੁਣ ਜਸਬੀਰ ਜੱਸੀ ਨੌਜਵਾਨ ਦੇ ਵੱਲੋਂ, ਵੀਰ ਵੱਲੋਂ ਜਿਹੜੇ ਵਾ ਉਹ ਬੜੀ ਹੀ ਮੈਂ ਸੋਚਦਾ ਵੀ ਚੜ੍ਹਦੀ ਕਲਾ ਦੇ ਨਾਲ ਤੇ ਬੇਬਾਕ ਹੋ ਕੇ ਆਪਣੀ ਫੀਲਡ ਦੇ ਉਹਨਾਂ ਲੋਕਾਂ ਨੂੰ ਉਹਨਾਂ ਨੰਗਿਆ ਕੀਤਾ, ਕਿੱਦਾਂ ਚੰਦ ਛਿੱਲੜਾਂ ਦੀ ਖਾਤਰ ਇਹ ਲੋਕ ਜਾ ਕਰਕੇ ਉਹਨਾਂ ਡੇਰਿਆਂ ਦੇ ਉੱਤੇ ਜਿਹੜਾ ਉਹ ਗਾਉਂਦੇ ਨੇ ਤੇ ਉਹ ਲੋਕ ਗਾਇਕਾਂ ਨੂੰ ਸੱਦ ਕੇ ਨੌਜਵਾਨ ਨੂੰ ਭਰਮਾ ਕੇ ਵੀ ਉੱਥੇ ਗਾਉਣ ਵਾਲਾ ਆ ਰਿਹਾ ਵਾ ਤੇ ਉੱਥੇ ਵੱਡੀ ਭੀੜ ਇਕੱਠੀ ਕਰਦੇ ਨੇ ਤੇ ਇਹ ਪ੍ਰਭਾਵ ਛੱਡਣ ਦੀ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਮਸਤਾਂ ਨੂੰ ਬਹੁਤ ਵੱਡੀ ਗਿਣਤੀ ਜਿਹੜੀ ਉਹ ਮੰਨਦੀ ਹੈ ਤੇ ਪੂਜਦੀ, ਜਦ ਕਿ ਬਹੁਤਾਤ ਗਿਣਤੀ ਜਿਹੜੀ ਆ ਉੱਥੇ ਉਹ ਬੱਚਿਆਂ ਦੀ ਉਹ ਗਾਉਣ ਵਾਲੇ ਨੂੰ ਸੁਣਨ ਜਾਂਦੀ ਆ, ਫੋਲੋਅਰ ਨਹੀਂ ਹੁੰਦੀ ਉਹਨਾਂ ਲੋਕਾਂ ਦੀ, ਉਹਨਾਂ ਡੇਰਿਆਂ ਦੀ ਫੋਲੋਅਰ ਘੱਟ ਹੁੰਦੇ ਆ, ਗਿਣਤੀ ਹੁੰਦੀ ਆ, ਮੈਂ ਨਹੀਂ ਕਹਿੰਦਾ ਵੀ ਨਹੀਂ ਹੁੰਦੀ, ਹੁੰਦੀ ਆ, ਬਟ ਪਰਸੈਂਟੇਜ ਬਹੁਤ ਘੱਟ ਹੁੰਦੀ ਆ, ਬਹੁਤਾਂਤ ਪਰਸੈਂਟੇਜ ਹੁੰਦੀ ਉਹਨਾਂ ਗਾਉਣ ਵਾਲੇ ਨੂੰ ਸੁਣਨ ਵਾਸਤੇ, ਪਰ ਉਹ ਉਹਦਾ ਸ਼ਿਕਾਰ ਹੋ ਜਾਂਦੇ ਨੇ। ਹੁਣ ਜੱਸੀ ਵੱਲੋਂ ਇਹੋ ਕਿੱਡੀ ਵਧੀਆ ਗੱਲ ਕੀਤੀ ਕਿ ਵੀ ਮੈਂ ਉਹਨਾਂ ਡੇਰਿਆਂ ਤੇ ਜਾ ਕੇ ਨਹੀਂ ਗਾਉਂਦਾ ਤਾਂ ਮੈਂ ਭੁੱਖਾ ਨਹੀਂ ਮਰ ਜਾਂਦਾ, ਮੈਂ ਨਹੀਂ ਪਖੰਡਵਾਦ ਨੂੰ ਪ੍ਰਮੋਟ ਕੀਤਾ, ਮੈਂ ਨਸ਼ਿਆਂ ਨੂੰ ਪ੍ਰਮੋਟ ਨਹੀਂ ਕੀਤਾ ਤੇ ਮੈਂ ਭੁੱਖਾ ਥੋੜ੍ਹੀ ਮਰ ਗਿਆ, ਮੈਨੂੰ ਜੋ ਕਰਮਾਂ 'ਚ ਰੋਟੀ ਮੈਨੂੰ ਮਿਲੀ ਗਈ। ਪਰ ਕਿੱਡੀ ਵੱਡੀ ਗੱਲ ਆ ਵੀ ਅਸੀਂ ਆਪਣੇ ਗੁਰੂ ਨੂੰ ਛੱਡ ਕੇ, ਆਪਣੇ ਸਿਧਾਂਤਾਂ ਨੂੰ ਛੱਡ ਕੇ, ਆਪਣੀ ਮਰਿਆਦਾ ਨੂੰ ਛੱਡ ਕੇ ਤੇ ਇੱਕ ਪਖੰਡੀ ਜਿਨ੍ਹਾਂ ਦੀ ਕੋਈ ਸਮਾਜ ਨੂੰ ਦੇਣ ਨਹੀਂ, ਜੋ ਕਿਸੇ ਧਰਮ ਨਾਲ ਰਿਲੇਟ ਨਹੀਂ ਕਰਦੇ, ਠੀਕ ਆ, ਤੇ ਆਪਣੇ ਆਪ ਨੂੰ ਉਹ ਸਾਈਂ ਮਸਤ ਜਾਂ ਕੁਛ ਵੀ ਨਾਵਾਂ ਨਾਲ ਸੰਬੋਧਨ ਕਰਦੇ ਨੇ, ਤੇ ਉਹ ਲੋਕ ਜਿਹੜੇ ਨਸ਼ੇ ਨੂੰ ਪ੍ਰਮੋਟ ਕਰਦੇ ਨੇ, ਉਹ ਲੋਕ ਉਹਨਾਂ ਲੋਕਾਂ ਦੇ ਜਾ ਕੇ ਪੈਰਾਂ 'ਚ ਬਹਿ ਜਾਣਾ, ਇਹ ਕਿੱਧਰ ਦੀ ਕਿੱਧਰ ਦੇ ਸਿਧਾਂਤ ਨੇ? ਕੀ ਅਸੀਂ ਇੰਨੇ ਹੀ ਗਏ ਗੁਜ਼ਰ ਗਏ ਆ ਵੀ ਜੇ ਸਾਨੂੰ ਕੋਈ ਦੁੱਖ ਤਕਲੀਫ ਆ ਗਈ ਆ, ਸਰੀਰ ਨੂੰ ਕਿਸੇ ਤਰ੍ਹਾਂ ਦਾ ਕੋਈ ਹਾਂ ਕੁਛ ਪ੍ਰੋਬਲਮ ਹੋ ਗਈ ਆ ਤੇ ਅਸੀਂ ਆਪਣਾ ਗੁਰੂ ਛੱਡ ਦਿਆਂਗੇ? ਫਿਰ ਉਹਨਾਂ ਨੂੰ ਕਿੱਥੇ ਰੱਖਾਂਗੇ ਜਿਨ੍ਹਾਂ ਨੇ ਸਾਡੇ ਲਈ ਚਰਖੜੀ ਤੇ ਚੜ੍ਹਨਾ ਮਨਜ਼ੂਰ ਕਰ ਲਿਆ, ਜਿਨ੍ਹਾਂ ਨੇ ਬੰਦ-ਬੰਦ ਕਟਾਉਣਾ ਮਨਜ਼ੂਰ ਕਰ ਲਿਆ, ਜਿਨ੍ਹਾਂ ਨੇ ਮਾਵਾਂ ਨੇ ਬੱਚਿਆਂ ਦੇ ਟੋਟੇ ਕਰਵਾਏ, ਗਲਾਂ 'ਚ ਹਾਰ ਪਾਉਣੇ ਮਨਜ਼ੂਰ ਕਰ ਲਏ, ਪਰ ਸਿੱਖੀ ਨਹੀਂ ਛੱਡੀ। ਵਾਰਸ ਤਾਂ ਆਪਾਂ ਉਹਨਾਂ ਨੂੰ ਉਹਨਾਂ ਦਾ ਖਵਾਉਂਦੇ ਨਾ ਆਪਣੇ ਆਪ ਨੂੰ, ਅਸੀਂ ਉਹਨਾਂ ਦੇ ਵਾਰਸ ਆ, ਰੋਜ਼ ਅਰਦਾਸ ਵੀ ਕਰਦੇ ਆ। ਤੇ ਜੇਕਰ ਉਹ ਜਿਵੇਂ ਆ ਵੀਰ ਕਮੈਂਟ ਕਰ ਰਿਹਾ ਵੀ ਅਖੇ ਜੀ ਗਰੀਬ ਨੇ ਤੇ ਸਮੱਸਿਆ ਦੇ ਹੱਲ ਹੀ ਇੱਧਰ ਉੱਧਰ ਘੁੰਮਦੇ ਹਨ, ਲਾਹਨਤ ਆ ਯਾਰ। ਦੁਨਿਆਵੀ ਤੌਰ ਤੇ ਦੁੱਖ ਸੁੱਖ ਸਰੀਰ ਨੂੰ ਆਉਂਦੇ ਨੇ, ਦੁੱਖ ਆ ਗਿਆ ਸਰੀਰ ਨੂੰ ਤੇ ਤੁਸੀਂ ਕੋਈ ਉਹਦਾ ਉਹਦਾ ਹੱਲ ਕਰੋ ਉਹਦਾ ਕੋਈ, ਕਿ ਤੁਸੀਂ ਆਪਣਾ ਗੁਰੂ ਛੱਡ ਦਿਓਗੇ? ਹੁਣ ਕੱਲ ਨੂੰ ਕੋਈ ਕਵੇ ਵੀ ਮੈਂ ਤੂੰ ਐਂ ਕਰ ਵੀ ਮੈਨੂੰ ਪਿਓ ਕਹਿ ਦੇ ਆਪਣਾ, ਤੇ ਜਿਵੇਂ ਮੈਂ ਹੁਣ ਵਾਲੀਆ ਤੂੰ ਜਾਣਦਾ ਹੀ ਤੈਨੂੰ ਤੇ ਚਲੋ ਸਾਰੇ ਜਾਣਦੇ ਕੌਣ ਆ ਤੂੰ, ਢੱਡਰੀਆਂ ਵਾਲੇ ਦੀ ਜਿਹੜੀ ਭੇਡ ਆਨੀ ਤੂੰ। ਹੁਣ ਇਹਨੂੰ ਵਾਲੀਏ ਨੂੰ ਪੁੱਛਣ ਵਾਲਾ ਹੋਵੇ ਕੋਈ ਵੀ ਜੇ ਤੈਨੂੰ ਕੱਲ ਨੂੰ ਕਵੇ ਵੀ ਤੂੰ ਐਂ ਕਰ ਮੈਨੂੰ ਪਿਓ ਕਹਿ, ਮੈਂ ਤੈਨੂੰ ਜਾਇਦਾਦ ਦੇ ਦਿੰਦਾ ਆਪਣੀ, ਤਾਂ ਤੂੰ ਪਿਓ ਕਹਿ ਦੇਂਗਾ ਉਹਨੂੰ ਜਾ ਕੇ ਆਪਣਾ ਆਪਣਾ ਪਿਓ ਛੱਡ ਦੇਂਗਾ? ਇਦਾਂ ਹੁੰਦਾ ਹੁੰਦਾ ਵਾ ਯਾਰ ਕੁਛ। ਤੁਹਾਡਾ ਚਲੋ ਤੁਹਾਡਾ ਤਾਂ ਬ੍ਰੇਨ ਵਾਸ਼ ਹੀ ਕੀਤਾ ਹੋਇਆ ਢੱਡਰੀਆਂ ਵਾਲੇ ਨੇ, ਤੁਹਾਡਾ ਤਾਂ ਕਸੂਰ ਹੀ ਕੋਈ ਨਹੀਂ ਹਨਾ, ਤੁਹਾਡੇ ਲੋਕਾਂ ਦਾ ਗੱਲ ਕਰਨ ਦਾ ਫਾਇਦਾ ਹੀ ਕੋਈ ਨਹੀਂ, ਚਲੋ ਵਿਸ਼ਾ ਹੀ ਸਾਡਾ ਉਹ ਦੂਜੇ ਪਾਸੇ ਚਲ ਜਾਂਦਾ ਜਦੋਂ ਤੁਸੀਂ ਆ ਕੇ ਗੰਦ ਘੋਲਦੇ ਹੋ। ਤੁਹਾਡਾ ਤਾਂ ਚਲੋ ਹੱਲ ਆ ਗਿਆ ਆਪਣੇ ਕੋਲ ਬਲੌਕ ਕਰਨ ਦਾ ਵੀ, ਬਲੌਕ ਕਰ ਦੋ ਤੁਹਾਨੂੰ, ਤੁਹਾਡੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਸਰੋਹ ਵਿਚਾਰ ਜਸਬੀਰ ਜੱਸੀ ਵੀਰ ਵੱਲੋਂ ਜਿਹੜੀ ਉਹ ਗੱਲਾਂ ਗੱਲ ਕੀਤੀ ਗਈ ਹੈ, ਬਿਲਕੁਲ ਬਾਦਲੀਲ ਕੀਤੀ ਗਈ ਹੈ, ਬਿਲਕੁਲ ਸਹੀ ਗੱਲ ਕੀਤੀ ਗਈ ਹੈ। ਗਾਉਣ ਵਾਲਿਆਂ ਦੇ ਵੱਲੋਂ ਫੋਕੀ ਵਾਹ ਵਾਹ ਦੇ ਲਈ, ਚੰਦ ਛਿੱਲੜਾਂ ਦੇ ਲਈ ਜਾ ਕੇ ਉਹਨਾਂ ਡੇਰਿਆਂ ਦੇ ਉੱਤੇ ਜਾ ਕੇ ਉਹ ਪਰਫਾਰਮੈਂਸ ਜਿਹੜਾ ਵਾ ਉਹ ਉੱਥੇ ਪਰਫਾਰਮ ਕੀਤਾ ਜਾਂਦਾ ਵਾ, ਗਾਇਆ ਜਾਂਦਾ ਵਾ। ਉਹ ਡੇਰਿਆਂ ਵਾਲੇ ਜਿਹੜੇ ਨੇ, ਉਹ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ, ਜਿਹੜੇ ਉਹ ਲੋਕ ਉੱਥੋਂ ਦਾ ਸਾਰਾ ਕੁਝ ਚਲਾਉਂਦੇ ਨੇ, ਉਹ ਲੋਕ ਉਹਨਾਂ ਗਾਉਣ ਵਾਲਿਆਂ ਦੇ ਵੱਲੋਂ ਕੀਤੀ ਗਈ ਭੀੜ ਇਕੱਠੀ ਜਿਹੜੀ ਆ ਉਹਨੂੰ ਇਹ ਦਰਸਾਉਂਦੇ ਨੇ ਵੀ ਬਹੁਤ ਜ਼ਿਆਦਾ ਫੋਲੋਵਰਿੰਗ ਜਾਂ ਜਿਹੜੀ ਆ ਬਹੁਤ ਵੱਡੀ ਗਿਣਤੀ ਦੀ ਜਿਹੜੀ ਸੰਗਤ ਆ ਉਹ ਇੱਥੇ ਆ ਰਹੀ ਆ। ਸੋ ਬੜੀ ਬੇਦਲੀਲ ਜਿਹੀ ਗੱਲ ਆ ਇਹ, ਕੋਈ ਸਮਝਣ ਵਾਲੀ ਗੱਲ ਆ, ਸਾਨੂੰ ਸਮਝਣਾ ਚਾਹੀਦਾ, ਸਾਨੂੰ ਖਾਸ ਕਰਕੇ ਸਾਡੇ ਬੱਚਿਆਂ ਨੂੰ ਸਮਝਣਾ ਚਾਹੀਦਾ ਵੀ ਇਹਨਾਂ ਗੱਲਾਂ ਜਿਹੜੀਆਂ ਨੇ ਕਰਨ ਦੇ ਨਾਲ ਅਸੀਂ ਕਿੱਥੇ ਖੜੇ ਆ, ਸਾਡੇ ਸਿਧਾਂਤ, ਸਾਡੀ ਮਰਿਆਦਾ ਜਿਹੜੀ ਉਹ ਕਿੱਥੇ ਖੜੀ ਆ। ਸੋ ਜਿਨ੍ਹਾਂ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਸਬੀਰ ਜੱਸੀ ਤੇ ਪਰਚਾ ਕਰਾਵਾਂਗੇ, ਬੜੀ ਹਾਸੋਹੀਣੀ ਗੱਲ ਆ ਵੀ ਕਾਹਦੇ ਬਿਹਾਫ ਤੇ ਪਰਚਾ ਕਰਾਉਂਗੇ? ਕੀ ਕੋਈ ਕਿਸੇ ਧਰਮ ਨਾਲ ਰਿਲੇਟਡ ਬੰਦੇ ਨੇ ਉਹ, ਜਾਂ ਕਿਸੇ ਉਹ ਕੋਈ ਧਰਮ ਗੁਰੂ ਨੇ, ਕੋਈ ਉਹਨਾਂ ਦੀ ਸਮਾਜ ਨੂੰ ਦੇਣ ਹੋਵੇ, ਕਿਸੇ ਤਰ੍ਹਾਂ ਦੀ ਵੀ ਦੇਣ ਹੋਵੇ, ਕਾਹਦੇ ਬਿਹਾਫ ਤੇ ਪਰਚਾ ਬਣ ਜਾਊਗਾ? ਮੇਰੇ ਤੇ ਵੀ ਤਾਂ ਕਰਾਉਣ ਵਾਸਤੇ ਪਰਚਾ ਭੱਜ ਨੱਠ ਕੀਤੀ ਸੀ ਬਹੁਤ ਜ਼ਿਆਦਾ ਬੰਦਿਆਂ ਦੇ ਵੱਲੋਂ, ਪਰ ਪਰਚਾ ਕਿਉਂ ਨਹੀਂ ਪ੍ਰਸ਼ਾਸਨ ਨੇ? ਪ੍ਰਸ਼ਾਸਨ ਨੂੰ ਪਤਾ ਵੀ ਨਹੀਂ ਬਣਦਾ ਪਰਚਾ, ਕਾਨੂੰਨ ਕਹਿੰਦਾ ਨਹੀਂ। ਕਾਨੂੰਨ ਜੇ ਹੁਣ ਕੋਈ ਕਿਸੇ ਧਰਮ ਦੀ ਕੋਈ ਰਿਲੇਟਡ ਕੋਈ, ਹੁਣ ਮੈਂ ਤਾਂ ਚਾਹੁੰਦਾ ਜੇ ਪਰਚਾ ਕਰਾਉਣ ਦੀ ਗੱਲ ਕਰਦੇ ਤਾਂ ਹਿੰਦੂ ਜਿਹੜੇ ਵੀਰ ਨੇ ਉਹ ਜਾ ਕੇ ਉਹ ਸ਼ਾਂਡਲੀਆ ਤੇ ਪਰਚੇ ਕਰਾਉਣ। ਅੱਜ ਜਿਹੜਾ ਸ਼ਾਂਡਲੀਆ ਜਿਹੜਾ ਵਾ ਉਹ ਇੰਟਰਵਿਊ ਦੇ ਰਿਹਾ ਵਾ ਮੱਕੜ ਨੂੰ, ਜਿਹਦੇ ਵਿੱਚ ਉਹ ਦੇਵੀ ਦੇਵਤਿਆਂ ਦੀ ਤੁਲਨਾ, ਜਿੱਥੋਂ ਤੱਕ ਮੈਨੂੰ ਯਾਦ ਆ, ਮਾਤਾ ਕਾਲੀ ਦੀ ਤੁਲਨਾ ਜਿਹੜੀ ਆ ਉਹ ਕੀਤੀ ਕਰ ਰਿਹਾ ਵਾ ਉਹਦੇ ਨਾਲ, ਉਸ ਨਸ਼ੇੜੀ ਦੇ ਨਾਲ, ਨਕੋਦਰ ਵਾਲੇ ਨਾਲ, ਇਹ ਕਹਿ ਕੇ ਵੀ ਉਹ ਉਹ ਸਿਮਿਲੈਰਿਟੀ ਕਰ ਰਿਹਾ ਉਹਨਾਂ ਦੀ। ਤੇ ਹੁਣ ਹਿੰਦੂ ਵੀਰ ਕਰਾਉਣ ਜਾ ਕੇ ਪਰਚਾ ਉਹਦੇ ਉੱਤੇ। ਜੇ ਗੁਰਦਾਸ ਮਾਨ ਨੇ ਤੁਲਨਾ ਕਰਨ ਦੀ ਕੋਸ਼ਿਸ਼ ਕੀਤੀ ਸੀ ਗੁਰੂ ਸਾਹਿਬ ਨਾਲ, ਭੱਲੇ ਕਹਿ ਕੇ ਵੀ ਭੱਲਿਆਂ ਦੇ ਉਹ ਭੱਲਿਆਂ ਦੀ ਯਾਦ ਵੀ ਤੁਸੀਂ ਪਰਚਾ ਕਰਾਇਆ ਸੀ ਜਾ ਕੇ ਉੱਤੇ। ਹਜੇ ਵੀ ਸਾਡਾ ਕੇਸ ਅਦਾਲਤ ਦੇ ਵਿੱਚ ਵਿਚਾਰਾਧੀਨ ਚੱਲ ਰਿਹਾ। ਜਿਹੜਾ ਕੰਮ ਤਾਂ ਕਰਨ ਵਾਲਾ ਤੁਸੀਂ ਉਹ ਤਾਂ ਕਰਦੇ ਨਹੀਂ, ਤੁਸੀਂ ਉਲਟਾ ਦੂਜੇ ਬੰਨੇ ਜਿਹੜੇ ਬੰਨੇ ਪਤਾ ਨਹੀਂ ਫੋਕੀ ਵਾਹ ਵਾਹ ਪਬਲਿਸਿਟੀ ਆ ਹਨਾ, ਵਿਊ ਲੈਣੇ ਨੇ, ਉਹ ਉਹ ਕੰਮ ਕਰਨ ਪਾਸੇ ਪਾਸੇ ਤੁਰ ਪੈਂਦੇ ਹੋ। ਫਰਜ਼ ਤਾਂ ਹਰ ਧਰਮੀ ਦਾ ਇਹ ਬਣਦਾ, ਭਾਵੇਂ ਉਹ ਕਿਸੇ ਵੀ ਧਰਮ ਨਾਲ ਰਿਲੇਟਡ ਹੋਵੇ, ਭਾਵੇਂ ਉੱਥੇ ਹਿੰਦੂ ਬੱਚੇ ਜਾਂਦੇ ਹੋਣ, ਭਾਵੇਂ ਉੱਥੇ ਜਿਹੜੇ ਆ ਉਹ ਈਸਾਈਆਂ ਦੇ ਜਾਂਦੇ ਹੋਣ, ਮੁਸਲਮਾਨਾਂ ਦੇ ਜਾਂਦੇ ਹੋਣ, ਸਿੱਖਾਂ ਦੇ ਜਾਂਦੇ ਹੋਣ, ਕਿਸੇ ਵੀ ਧਰਮ ਦੇ ਜਾਂਦੇ ਹੋਣ, ਪਰ ਉੱਥੇ ਜਾਣ ਵਾਲੇ ਬੱਚਿਆਂ ਦੇ ਬ੍ਰੇਨਵਾਸ਼ ਹੁੰਦੇ ਨੇ। ਉੱਥੇ ਜਾਣ ਵਾਲੇ ਬੱਚੇ ਉਹ ਗਲਤਾਨ ਹੁੰਦੇ ਨੇ ਨਸ਼ਿਆਂ ਦੇ ਵਿੱਚ, ਉਹ ਉਹਨਾਂ ਕੰਮਾਂ 'ਚ ਗਲਤਾਨ ਹੁੰਦੇ ਨੇ ਜਿਹੜੇ ਕੰਮ ਸਾਨੂੰ ਵਰਜੇ ਗਏ ਨੇ ਸਾਡੇ ਧਰਮ ਦੇ ਵਿੱਚ। ਸੋ ਇਹ ਹਰ ਇੱਕ ਦਾ ਇਨਸਾਨ ਦਾ ਫਰਜ਼ ਬਣਦਾ ਵੀ ਉਹ ਆਪਣੇ ਬੱਚਿਆਂ ਨੂੰ ਬਚਾਵੇ। ਜਸਬੀਰ ਜੱਸੀ ਵੱਲੋਂ, ਵੀਰ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਬਹੁਤ ਵਧੀਆ ਵਾ, ਅਸੀਂ ਉਹਦੇ ਨਾਲ ਖੜੇ ਆ। ਜਿਸ ਤਰੀਕੇ ਨਾਲ ਵੀ ਮਹਾਰਾਜ ਸਾਡੇ ਕੋਲ ਸੇਵਾ ਲੈਣਗੇ, ਅਸੀਂ ਵੀਰ ਨਾਲ ਖੜ ਕੇ ਸਾਥ ਦੇਵਾਂਗੇ ਉਹਦਾ। ਜਿਹੜੇ ਲੋਕ ਇਹ ਸੋਚਦੇ ਨੇ ਵੀ ਜਸਬੀਰ ਜੱਸੀ ਨੂੰ ਦਬਾ ਲੈਣਗੇ, ਡਰਾ ਲੈਣਗੇ, ਇਹ ਕਹਿ ਕੇ ਵੀ ਅਸੀਂ ਤੇਰੇ ਤੇ ਪਰਚਾ ਕਰਾ ਦਾਂਗੇ, ਕੋਈ ਗੱਲ ਨਹੀਂ, ਪਰਚਾ ਜੇ ਕਰਾ ਸਕਦੇ ਹੋ ਤਾਂ ਪਰਚਾ ਵੀ ਕਰਾ ਲਓ, ਫਿਰ ਕੀ ਹੋ ਜਾਊਗਾ, ਸੱਚ ਤਾਂ ਸੱਚ ਰਹਿਣਾ।
ਸੱਚ ਤਾਂ ਸੱਚ ਰਹਿਣਾ। ਹਾਂ ਬਿਲਕੁਲ, ਮੈਂ ਉਹੀ ਗੱਲ ਕਰਦਾ ਸੀ ਹਰਜੋਤ ਸਿੰਘ ਵੀ ਨੇਕੀ ਦੀਆਂ ਜਿਹੜੀਆਂ ਭੇਡਾਂ ਨੇ ਵਾਲੀਏ ਵਰਗੀਆਂ ਜਾਂਦੀਆਂ ਭੇਡਾਂ ਨੇ ਹਨਾ। ਹੁਣ ਇਹ ਦੇਖੋ ਤੁਸੀਂ ਵੀ ਆਹ ਢੱਡੀ ਨੇਕੀ ਦੀਆਂ ਭੇਡਾਂ ਦੀ ਲੌਜਿਕ ਵੇਖੋ। ਆ ਹੁਣ ਇਹਨੂੰ ਕੀ ਦਲੀਲ ਦਿੱਤੀ ਆ ਮੁੰਡੇ ਨੇ ਇੱਥੇ, ਆ ਜਸਬੀਰ ਵਾਲੀ ਨੇ ਅਖੇ ਜੀ ਇਹ ਉਹ ਲੋਕ ਦੁਖੀ ਨੇ, ਗਰੀਬ ਨੇ ਤੇ ਆਪਣੀ ਸਮੱਸਿਆ ਦਾ ਹੱਲ ਲਈ ਇੱਧਰ ਉੱਧਰ ਘੁੰਮਦੇ ਨੇ। ਦੱਸੋ ਆਖੇ ਤੁਹਾਡੇ ਕੋਲ ਕੋਈ ਸਮੱਸਿਆ ਆਵੇ, ਕੋਈ ਗੁਰਦੁਆਰੇ ਜਾਣ ਲਈ ਜਾਂ ਪਾਠ ਪੂਜਾ, ਗੁਰੂ ਘਰ ਦੀ ਤੁਸੀਂ ਤੁਲਨਾ ਕਰ ਰਹੇ ਹੋ ਉਹਨਾਂ ਨਸ਼ੇੜੀਆਂ ਦੇ ਨਾਲ, ਗੁਰੂ ਦੀ ਤੁਲਨਾ ਕਰ ਰਹੇ ਹੋ ਨਸ਼ੇੜੀਆਂ ਦੇ ਨਾਲ। ਬਿਲਕੁਲ ਕਵਾਂਗੇ ਵੀ ਭਾਈ ਗੁਰੂ ਘਰੇ ਜਾਓ, ਜੇ ਜਿਸ ਧਰਮ ਨਾਲ ਤੁਸੀਂ ਰਿਲੇਟ ਕਰਦੇ ਹੋ ਆਪਣੇ ਉਸ ਧਰਮ ਦੇ ਗੁਰੂ ਦੇ ਕੋਲ ਜਾਓ, ਧਾਰਮਿਕ ਜੋ ਤੁਹਾਡਾ ਪਹਿਰਾ ਉਹਨੂੰ ਫੋਲੋ ਕਰੋ। ਹੋਰ ਅਸੀਂ ਕੀ ਕਵਾਂਗੇ, ਜਾ ਕਿਸੇ ਨਸ਼ੇੜੀ ਦੇ ਪੈਰਾਂ 'ਚ ਬਹਿ ਜਾ ਜਾ ਕੇ, ਜਾਂ ਆਪਣਾ ਧਰਮ ਹੀ ਛੱਡ ਦੇ। ਅਸੀਂ ਇੰਨੇ ਕਮਜ਼ੋਰ ਹੋ ਗਏ ਆ ਵੀ ਜੇ ਸਾਡਾ ਢਿੱਡ ਪੀੜ ਹੋਣ ਲੱਗ ਪਏ ਅਸੀਂ ਆਪਣਾ ਗੁਰੂ ਛੱਡ ਦਈਏ, ਧਰਮ ਛੱਡ ਦਈਏ। ਲਾਹਨਤ ਆ ਫਿਰ ਤਾਂ, ਇਹ ਤਾਂ ਫਿਰ ਲਾਹਨਤ ਵਾਲੀ ਗੱਲ ਹੋ ਗਈ ਨਾ। ਫਿਰ ਅਸੀਂ ਆਪਣੇ ਆਪ ਨੂੰ ਸਿੱਖ ਨਾ ਕਹੀਏ, ਅਸੀਂ ਗੁਰੂ ਦਸਮ ਪਾਤਸ਼ਾਹ ਦੇ ਪੁੱਤ ਨਾ ਕਹੀਏ ਆਪਣੇ ਆਪ ਨੂੰ, ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਨਾ ਬਣੀਏ, ਫਿਰ ਜਾ ਕੇ ਬਈ ਉਹਨਾਂ ਦੇ ਪੈਰਾਂ 'ਚ ਫਰਕ ਕੋਈ ਨਹੀਂ ਪੈਂਦਾ। ਜੇ ਚੱਲ ਜਾਣਗੇ ਨਾ ਜਿਹੜੇ ਜਾਂਦੇ ਨੇ ਜਾਣ ਵੀ, ਇਹ ਨਹੀਂ ਹੈਗਾ ਵੀ ਜਿਹੜੇ ਆਖਣ ਨਹੀਂ ਅਸੀਂ ਤਾਂ ਉਹਨੂੰ ਮੰਨਣਾ ਹੀ ਮੰਨਣਾ ਉਹਨਾਂ ਨੂੰ, ਤੇ ਜਾਓ ਭਾਈ, ਫਰਕ ਵੀ ਕੋਈ ਨਹੀਂ ਪੈਂਦਾ। ਤੇ ਕਈ ਆਏ ਕਈ ਗਏ, ਤੇ ਇੱਥੇ ਤਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਹੀ ਰਹਿਣੀ ਆ। ਆਹ ਢੱਡੀਆਂ ਵਾਲੀ ਨੇਕੀ ਵਰਗੇ ਤਜਾਂਜਲੀ ਦੇ ਕੇ ਤੇ ਜੇ ਆਪਣੇ ਆਪ ਨੂੰ ਗੁਰੂ ਨੂੰ ਛੱਡ ਕੇ ਤੇ ਗਿਆਨ ਗੁਰੂ ਬਣਾ ਲਿਆ ਤੇ ਫਿਰ ਕੀ ਹੋ ਗਿਆ, ਕੋਈ ਫਰਕ ਪੈ ਗਿਆ? ਜਾਂ ਜਿਹੜੇ ਲੋਕ ਅੱਜ ਈਸਾਈਅਤ ਵੱਲ ਪ੍ਰਭਾਵਸ਼ੀਲ ਹੋ ਕੇ ਜਾ ਰਹੇ ਨੇ, ਤੁਹਾਨੂੰ ਕੀ ਲੱਗਦਾ ਉਹਦੇ ਨਾਲ ਸਿੱਖੀ ਨੂੰ ਖਤਰਾ ਪੈਦਾ ਹੋ ਗਿਆ? ਸਿੱਖੀ ਨੂੰ ਖਤਰਾ ਨਹੀਂ ਪੈਦਾ ਹੁੰਦਾ। ਸਿੱਖਾਂ ਸਿੱਖੀ ਸਿੱਖੀ ਨੂੰ, ਪੰਥ ਨੂੰ ਕਦੀ ਖਤਰਾ ਨਹੀਂ ਹੁੰਦਾ। ਇੱਥੇ ਤਾਂ ਇੱਕ ਸਿਰ ਵੀ ਬਹੁਤ ਆ ਚੜ੍ਹਦੀ ਕਲਾ ਦੀ ਕਾਇਮ ਕਰਨ ਵਾਸਤੇ। ਇੱਕ ਸਿਰ ਪੋਤਾ ਸਿੰਘ, ਗਰਜਾ ਸਿੰਘ ਵਰਗੇ ਦੋ ਹੀ ਬੜੇ ਨੇ, ਖੜ ਗਏ ਨੇ ਪਿੱਠ ਨਾਲ ਪਿੱਠ ਜੋੜ ਕੇ ਤੇ ਚੜ੍ਹਦੀ ਕਲਾ ਕਰਤੀ, ਸਿਰਾਂ ਦੇ ਮੁੱਲ ਪਏ ਸੀ ਜਦੋਂ। ਸੋ ਇਹ ਖਤਮ ਨਾ ਹੋਣ ਵਾਲੀ ਕੌਮ ਆ, ਇਹ ਇਹ ਖੂਨ ਨਾਲ ਸਿੰਜੀ ਹੋਈ ਆ, ਇਹਨੂੰ ਖਤਰਾ ਨਹੀਂ ਕਦੇ ਵੀ ਹੋ ਸਕਦਾ। ਹਾਂ, ਜੇ ਕੋਈ ਨਿਗਾਰ ਆਉਂਦਾ ਸਾਡਾ ਫਰਜ਼ ਬਣਦਾ ਵੀ ਅਸੀਂ ਉਸ ਨਿਗਾਰ ਦੇ ਵਿਰੁੱਧ ਬੋਲੀਏ। ਜੇ ਅੱਜ ਸਾਡੇ ਬੱਚੇ ਗੁੰਮਰਾਹ ਹੋ ਰਹੇ ਨੇ, ਸਾਡੀ ਨੌਜਵਾਨੀ ਗੁੰਮਰਾਹ ਹੋ ਰਹੀ ਆ, ਸਾਡੇ ਭੈਣ ਭਰਾ ਗੁੰਮਰਾਹ ਹੋ ਰਹੇ ਨੇ, ਆਪਣਾ ਫਰਜ਼ ਬਣਦਾ, ਹਰ ਸਿੱਖ ਦਾ ਫਰਜ਼ ਬਣਦਾ ਵੀ ਹੋਕਾ ਦੇਵੇ, ਹਰ ਸਿੱਖ ਦਾ ਫਰਜ਼ ਬਣਦਾ ਵੀ ਉਹ ਹੋਕਾ ਦੇਵੇ, ਗਲਤ ਨੂੰ ਗਲਤ ਕਹੇ। ਜਸਬੀਰ ਜੱਸੀ ਵੱਲੋਂ ਇੱਕ ਸਿੱਖ ਹੋਣ ਦੇ ਨਾਤੇ, ਬੇਸ਼ੱਕ ਉਹ ਗਾਉਣ ਵਾਲਾ ਵਾ, ਮੇਰੇ ਉਹਦੇ ਨਾਲ ਸੌ ਮਤਭੇਦ ਹੋ ਸਕਦੇ ਨੇ ਵੀ ਉਹ ਗਾਉਂਦਾ ਵਾ, ਗਾਇਕ ਆ, ਪਰ ਜਿਹੜੀ ਚੀਜ਼ ਚੰਗੀ ਹੈ ਚੰਗੀ ਆ। ਜਿਹੜੀ ਚੀਜ਼ ਬੰਦੇ ਨੇ ਜਿਹੜੀ ਚੰਗੀ ਚੀਜ਼ ਤੇ ਸਟੈਂਡ ਲਿਆ, ਬਿਲਕੁਲ ਫਰਜ਼ ਬਣਦਾ ਸਾਡਾ ਅਸੀਂ ਸਾਥ ਦਈਏ ਉਹਦਾ। ਸੋ ਉਸ ਵੀਰ ਵੱਲੋਂ ਬਹੁਤ ਸੋਹਣਾ ਜਿਹੜਾ ਵਾ ਉਹ ਸਟੈਂਡ ਲਿਆ ਗਿਆ ਵਾ। ਹੁਣ ਤਾਂ ਜਿਹੜੇ ਬਾਕੀ ਗਾਉਣ ਵਾਲੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਆਪਣੇ ਕਿੱਤੇ ਨਾਲ ਵੀ ਧੋਖਾ ਕਰ ਰਹੇ ਹੋ ਚੰਦ ਛਿੱਲੜਾਂ ਦੀ ਖਾਤਰ। ਚੰਦ ਛਿੱਲੜਾਂ ਦੀ ਖਾਤਰ ਤੁਸੀਂ ਆਪਣੇ ਪ੍ਰੋਫੈਸ਼ਨ ਨਾਲ ਵੀ ਧੋਖਾ ਕਰ ਰਹੇ ਹੋ।
ਸੋ ਰਹੋ ਵਿਚਾਰ, ਗੁਰੂ ਕਿਰਪਾ ਕਰੇ, ਉਸ ਵੀਰ ਜਸਬੀਰ ਜੱਸੀ ਦੇ ਨਾਲ ਖੜੇ ਆ। ਜਿਸ ਤਰੀਕੇ ਦੇ ਨਾਲ ਵੀ ਜਿਹੜੇ ਲੋਕ ਇਹ ਗੱਲਾਂ ਕਹਿ ਰਹੇ ਨੇ ਵੀ ਜਿਹੜਾ ਜਸਬੀਰ ਜੱਸੀ ਉਹਨੂੰ ਐਂ ਕਰ ਦਿਆਂਗੇ ਜਾਂ ਉਹ ਕਰ ਦਿਆਂਗੇ, ਕਿਸੇ ਭੁਲੇਖੇ ਨਾ ਰਹਿਓ। ਜਸਬੀਰ ਜੱਸੀ ਵੱਲੋਂ ਜਿਹੜੀ ਗੱਲ ਕੀਤੀ ਗਈ ਉਹ ਬਿਲਕੁਲ ਪਾ ਦਲੀਲ ਲੌਜੀਕਲੀ ਕੀਤੀ ਗਈ ਆ। ਇਹ ਡੇਰਿਆਂ ਨੂੰ ਪ੍ਰਮੋਟ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਹਨਾਂ ਗਾਉਣ ਵਾਲਿਆਂ ਦਾ ਰਿਹਾ। ਆ ਗੁਰਦਾਸ ਮਾਨ ਵਰਗੇ ਜਿਨ੍ਹਾਂ ਨੇ ਇਹਨਾਂ ਡੇਰਿਆਂ ਨੂੰ ਪ੍ਰਮੋਟ ਕੀਤਾ ਸਾਈਂ ਜੀ ਸਾਈਂ ਜੀ ਕਰਕੇ, ਠੀਕ ਆ, ਚੰਦ ਛਿੱਲੜਾਂ ਦੀ ਖਾਤਰ, ਕਿਉਂਕਿ ਉਹ ਨੋਟਾਂ ਦੀਆਂ ਬੋਰੀਆਂ ਇਹਨਾਂ ਦੇ ਵਿਆਰਦੇ ਨੇ, ਉਹ ਚਾਰ ਪੈਸੇ ਉੱਥੋਂ ਜ਼ਿਆਦੇ ਆਉਂਦੇ ਨੇ, ਇਸ ਕਰਕੇ ਇਹਨਾਂ ਨੇ ਜਿੰਨੇ ਵੀ ਫਿਰ ਗਾਉਣ ਵਾਲੇ ਹੁਣ ਦੇਖਦੇ ਆ ਬਤਾਂ ਤੋਂ ਉੱਧਰ ਨੂੰ ਮੂੰਹ ਕਰਕੇ ਉਹਨਾਂ ਡੇਰਿਆਂ ਵੱਲ ਨੂੰ ਤੁਰੇ ਜਾਂਦੇ ਨੇ। ਕੋਈ ਨਾ ਕੋਈ ਰੋਜ਼ ਨਵਾਂ ਸਾਈਂ ਪੈਦਾ ਹੋ ਜਾਂਦਾ ਤੇ ਜਾ ਕੇ ਸਾਡੇ ਵਾਲੇ ਬਹਿ ਜਾਂਦੇ ਉਹਨਾਂ ਦੇ ਪੈਰਾਂ ਦੇ ਵਿੱਚ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਜਨਮਾਂ ਦੇ ਵਿਜੋਗ ਲੱਗ ਜਾਂਦੇ ਜੇ ਅਸੀਂ ਆਪਣੇ ਪ੍ਰਭੂ ਤੋਂ, ਆਪਣੇ ਗੁਰੂ ਤੋਂ, ਉਸ ਅਕਾਲ ਪੁਰਖ ਤੋਂ ਬੇਮੁਖ ਹੋ ਜਾਈਏ, ਜਨਮਾਂ ਦੇ ਵਿਜੋਗ। ਤੇ ਚੁਰਾਸੀ ਲੱਖ ਜੂਨਾਂ ਜਿਹੜੀਆਂ ਨੇ ਉਹ ਭੋਗ ਕਰਕੇ ਜਾ ਕਰਕੇ ਕਿਤੇ ਫਿਰ ਜਾ ਕੇ ਕਿਤੇ ਕਿਰਪਾ ਹੁੰਦੀ ਆ, ਮਨੁੱਖੀ ਜੀਵਨ ਮਿਲਦਾ ਆਪਣਾ ਅੱਗਾ ਸਵਾਰਨ ਦੇ ਵਾਸਤੇ, ਜੂਨਾਂ ਤੋਂ ਮੁਕਤ ਹੋਣ ਵਾਸਤੇ। ਤੇ ਜੇ ਹੁਣ ਵੀ ਅਸੀਂ ਆਪਣਾ ਗੁਰੂ ਛੱਡ ਕੇ, ਆਪਣੇ ਸਿਧਾਂਤ ਛੱਡ ਕੇ, ਮਰਿਆਦਾ ਛੱਡ ਕੇ ਤੇ ਭਟਕਦੇ ਫਿਰਾਂਗੇ, ਇੰਨੀ ਬੁੱਧ ਹੋਣ ਦੇ ਬਾਵਜੂਦ ਵੀ, ਇੰਨੀ ਮੱਤ ਹੋਣ ਦੇ ਬਾਵਜੂਦ ਵੀ, ਤੇ ਫਿਰ ਤੇ ਲਾਹਨਤ ਆ ਸਾਡੇ ਜੀਵਨ ਦੇ ਉੱਤੇ, ਲਾਹਨਤ ਆ, ਤ੍ਰਿਗ ਲਾਹਨਤ ਆ ਫਿਰ ਤਾਂ। ਸੋ ਗੁਰੂ ਕਿਰਪਾ ਕਰੇ, ਸਾਨੂੰ ਕੋਈ ਸੁਮੱਤ ਬਖਸ਼ੇ। ਹਾਂ, ਤੇ ਗੀਤਕਾਰ ਲੱਖੀ ਖਾਲਸਾ ਸਾਡੇ ਕੌਮ ਦੇ ਲੋਕਾਂ ਦਾ ਕਰੀਏ, ਕੌਮ ਸ਼ਹੀਦਾਂ ਲਿਖਦੇ ਹਾਂ ਤਾਂ ਕੋਈ ਸ਼ੇਅਰ ਨਹੀਂ ਕਰਦਾ, ਲਾਈਕ ਤਾਂ ਕਮੈਂਟ ਪਰ ਮਾੜੇ ਗੀਤਾਂ ਨੂੰ। ਕੋਈ ਗੱਲ ਨਹੀਂ ਵੀਰ ਜੀ, ਜੇ ਕੋਈ ਤੁਹਾਡਾ ਚੰਗਾ ਗਾਇਆ ਚੰਗਾ ਬੋਲਿਆ ਨਹੀਂ ਪਸੰਦ ਕਰਦਾ, ਘੱਟ ਕਰਦੇ ਨੇ, ਕਰਦੇ ਨੇ, ਭਾਵੇਂ ਦੋ ਹੀ ਕਰਦੇ ਹੋਣ, ਭਾਵੇਂ ਇੱਕ ਕਰਦਾ ਹੋਵੇ, ਮੈਟਰ ਹੀ ਨਹੀਂ ਕਰਦਾ ਵੀ ਤੁਸੀਂ ਆਪਾਂ ਆਪਾਂ ਵੇਖੋ ਭੀੜ ਨਹੀਂ ਨਾ ਇਕੱਠੀ ਕਰਨੀ ਹੁੰਦੀ। ਚੰਗੀ ਸੱਚਾਈ ਵਾਲੇ ਬੰਨੇ ਕਦੀ ਭੀੜ ਨਹੀਂ ਇਕੱਠੀ ਹੁੰਦੀ ਹੁੰਦੀ, ਸੱਚ ਵਾਲੇ ਪਾਸੇ ਹਮੇਸ਼ਾ ਵਿਰਲੇ ਹੀ ਖੜਦੇ ਹੁੰਦੇ ਨੇ, ਸੱਚ ਵਾਲੇ ਪਾਸੇ ਵਿਰਲੇ ਹੀ ਖੜਦੇ ਹੁੰਦੇ ਨੇ, ਠੀਕ ਹੈ ਨਾ? ਸਮਝਦੇ ਹੋ ਮੇਰੀ ਗੱਲ ਲੱਖੀ ਬਰਾੜ ਜੀ? ਆਪਾਂ ਇਸ ਕਰਕੇ ਜਿਹੜਾ ਵਾ ਉਹ ਆਪਣਾ ਮੋਰਲ ਡਾਊਨ ਨਹੀਂ ਕਰ ਲੈਣਾ, ਇਸ ਕਰਕੇ ਆਪਾਂ ਹਿੰਮਤ ਨਹੀਂ ਛੱਡ ਦੇਣੀ ਵੀ ਅਸੀਂ ਸੱਚ ਬੋਲਿਆ ਤੇ ਸਾਡਾ ਸਾਥ ਘੱਟ ਲੋਕਾਂ ਨੇ ਦਿੱਤਾ। ਨਹੀਂ, ਮੈਟਰ ਨਹੀਂ ਕਰਦਾ ਵੀ ਸਾਥ ਘੱਟ ਨੇ ਦਿੱਤਾ, ਤੁਸੀਂ ਸੱਚ ਬੋਲਿਆ ਇਹ ਮੈਟਰ ਕਰਦਾ, ਤੁਸੀਂ ਆਪਣੇ ਸਿਧਾਂਤਾਂ ਤੇ ਖੜੇ ਹੋ ਇਹ ਮੈਟਰ ਕਰਦਾ, ਠੀਕ ਹੈ। ਇਸ ਕਰਕੇ ਹਿੰਮਤ ਨਹੀਂ ਛੱਡੀ ਦੀ ਹੁੰਦੀ ਕਿਸੇ ਨੇ ਸਾਥ ਦਿੱਤਾ। ਤੁਸੀਂ ਆਪਣਾ ਕਰਮ ਕਰੀ ਜਾਓ, ਤੁਸੀਂ ਆਪਣਾ ਕਰਮ ਕਰੀ ਜਾਓ, ਤੁਸੀਂ ਆਪਣੇ ਗੁਰੂ ਦਾ ਹੁਕਮ ਮੰਨੋ। ਕਿਸੇ ਮਨੁੱਖ ਦੀ ਗੱਲ ਥੋੜ੍ਹੀ ਮੰਨਣੀ। ਹੁਣ ਜਿਹੜੀ ਮੰਨ ਲਓ ਮੈਂ ਕੋਈ ਗੱਲ ਕਹਿ ਰਿਹਾ ਹੋਊਂਗਾ ਤੁਹਾਨੂੰ, ਮੈਂ ਮੈਂ ਹੋ ਸਕਦਾ ਤੁਹਾਨੂੰ ਗਲਤ ਗੱਲ ਕਹਿ ਦਾਂ ਕੋਈ, ਹੋ ਸਕਦਾ ਮੈਂ ਤੁਹਾਨੂੰ ਭਟਕਾ ਸਕਦਾ, ਹੋ ਸਕਦਾ ਤੁਹਾਨੂੰ ਪੁੱਠੇ ਰਾਹ ਪਾ ਦਿਆਂ, ਪਰ ਗੁਰੂ ਤਾਂ ਨਹੀਂ ਝੂਠ ਮਾਰਦਾ, ਗੁਰੂ ਤਾਂ ਨਹੀਂ ਗਲਤ ਗੱਲ ਕਰਦਾ, ਗੁਰੂ ਤਾਂ ਹਮੇਸ਼ਾ ਤੁਹਾਨੂੰ ਸਿੱਧੇ ਰਾਹ ਹੀ ਪਾਉਂਦਾ ਨਾ। ਤੇ ਸਾਨੂੰ ਤੇ ਵੇਖੋ ਗੱਲ ਗੁਰੂ ਸਾਹਿਬ ਨੇ ਖਤਮ ਕਰਤੀ, ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਦਸਮ ਪਾਤਸ਼ਾਹ ਨੇ ਖੇਡ ਮੁਕਾਤੀ ਸਾਰੀ ਕਿ ਮੈਂ ਆਪਣੇ ਆਪ ਜਿੰਨਾ ਮਰਜ਼ੀ ਸੋਹਣਾ ਬਣ ਕੇ ਵਿਖਾਈ ਜਾਵਾਂ ਮਹਾਰਾਜ ਨੂੰ, ਪਰ ਜੇ ਮੇਰੀ ਰਹਿਤ ਨਹੀਂ ਹੈਗੀ ਤੇ ਫਿਰ ਮੈਨੂੰ ਉਹ ਪਿਆਰ ਨਹੀਂ ਕਰਦੇ ਮਹਾਰਾਜ, ਫਿਰ ਮੈਨੂੰ ਉਹ ਮਨਜ਼ੂਰ ਨਹੀਂ ਕਰਦੇ।
ਜੇ ਮੈਂ ਉਸ ਗੁਰੂ ਦਾ ਬਣਨਾ, ਜੇ ਮੈਂ ਉਹਦੇ ਚਰਨਾਂ 'ਚ ਥਾਂ ਲੈਣੀ ਆ, ਫਿਰ ਮੈਨੂੰ ਆਪਣੀ ਰਹਿਤ, ਆਪਣੀ ਮਰਿਆਦਾ ਦੇ ਉੱਤੇ ਪੱਕਾ ਹੋਣਾ ਬਹੁਤ ਜ਼ਰੂਰੀ ਹੈ। ਸੋ ਜਿਹੜਾ ਆਪਣਾ ਵਿਸ਼ਾ ਵਾ, ਗਾਇਕ ਜਸਬੀਰ ਜੱਸੀ ਵੱਲੋਂ, ਵੀਰ ਵੱਲੋਂ ਜਿਹੜਾ ਵਾ ਉਹ ਇਹਨਾਂ ਡੇਰਿਆਂ ਦਾ ਡਟ ਕੇ ਵਿਰੋਧ ਕੀਤਾ ਗਿਆ ਵਾ, ਇਹਨਾਂ ਪਖੰਡਵਾਦ ਦੇ ਖਿਲਾਫ ਡਟ ਕੇ ਬੋਲਿਆ ਗਿਆ ਵਾ। ਜਿਹੜੇ ਵੀ ਲੋਕ ਉਹਦਾ ਵਿਰੋਧ ਕਰ ਰਹੇ ਨੇ ਇਹ ਸੋਚ ਕੇ ਵੀ ਉਹਨੂੰ ਦਬਾ ਲੈਣਗੇ, ਉਹਨੂੰ ਚੁੱਪ ਕਰਾ ਲੈਣਗੇ, ਭੁਲੇਖੇ 'ਚ ਨਾ ਰਹਿਣ। ਅਸੀਂ ਨਾਲ ਖੜੇ ਹਾਂ ਉਸ ਵੀਰ ਦੇ, ਜਿੰਨਾ ਕੁ ਸਾਡੇ ਕੋਲ ਗੁਰੂ ਸਾਹਿਬ ਦੀ ਸੇਵਾ ਮਹਾਰਾਜ ਲੈਣਗੇ, ਬਿਲਕੁਲ ਨਾਲ ਖੜੇ ਹਾਂ। ਜਥੇਦਾਰ ਕੌਂਕੇ ਲਈ ਮੋਰਚਾ ਲਾਓ, ਬਿਲਕੁਲ ਜੀ। ਕੱਲ ਨੂੰ ਜਲੰਧਰ ਦੇ ਵਿੱਚ ਜਥੇਦਾਰ ਕੌਂਕੇ ਜੀ ਦੇ ਇਨਸਾਫ ਲਈ ਆਵਾਜ਼ ਬੁਲੰਦ ਕਰਨ ਦੇ ਵਾਸਤੇ ਕੱਲ ਇੱਥੇ ਮੀਟਿੰਗ ਹੈ ਜਲੰਧਰ ਦੇ ਵਿੱਚ ਹੀ। ਸੋ ਆਪ ਸਭ ਸੰਗਤਾਂ ਨੂੰ ਜਿਹੜੀ ਬੇਨਤੀ ਆ, ਉੱਥੇ ਜ਼ਰੂਰ ਪਹੁੰਚੋ। ਮੈਂ ਪੋਸਟ ਵੈਸੇ ਫੇਸਬੁੱਕ ਤੇ ਇੱਥੇ ਪਾਈ ਹੋਈ ਆ, ਤੁਸੀਂ ਮੇਰੀ ਤੋਂ ਆਈਡੀ ਖੋਲੋਗੇ ਤੇ ਇਸੇ ਆਈਡੀ ਦੇ ਉੱਤੇ ਹੀ ਇੱਕ ਪੋਸਟ ਜਿਹੜੀ ਆ ਉਹ ਪਈ ਹੋਈ ਹੈ ਜੀ। ਮੈਂ ਤੁਹਾਨੂੰ ਦੱਸ ਜਲੰਧਰ ਦੇ ਵਿੱਚ ਜਿਹੜਾ ਵਾ ਉਹ ਕੱਲ ਨੂੰ ਜਿਹੜਾ ਉੱਥੇ ਇਕੱਠ ਜਿਹੜਾ ਵਾ ਉਹ ਹੋਣਾ ਵਾ, ਤੇ ਉਹ ਹੋਣਾ ਵਾ ਜੀ ਜਲੰਧਰ ਦੇ ਨਕੋਦਰ ਰੋਡ ਦੇ ਉੱਤੇ ਦਸ ਫਰਵਰੀ ਨੂੰ ਜਿਹੜਾ ਇਕੱਠ ਹੋ ਰਿਹਾ ਜੀ, ਰਾਇਲ ਰਿਜੋਰਟ ਨੇੜੇ ਵੰਡਰਲੈਂਡ ਤਾਜਪੁਰ ਰੋਡ ਦੇ ਉੱਤੇ ਜਿਹੜਾ ਵਾ ਜਲੰਧਰ ਵਿਖੇ ਜਿਹੜਾ ਕੱਲ ਉੱਥੇ ਹੋ ਰਿਹਾ ਜੀ ਇਕੱਠ। ਤੇ ਉੱਥੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਪੰਥਕ ਆਗੂ ਨੇ, ਉਹਦੇ ਵਿੱਚ ਭਾਈ ਜਸਵੀਰ ਸਿੰਘ ਰੋਡੇ ਵਗੈਰਾ ਜਾਂ ਸਾਰੇ ਜਿਨ੍ਹਾਂ ਦੇ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ ਵਾ, ਉਹ ਉਹਨਾਂ ਦੇ ਵੱਲੋਂ ਜਿਹੜਾ ਹੋਕਾ ਦਿੱਤਾ ਗਿਆ। ਤਾਂ ਕੱਲ ਨੂੰ ਸਾਰੇ ਜਿਹੜੇ ਸੰਗਤ ਹੈ ਉਹ ਵੱਧ ਤੋਂ ਵੱਧ ਪਹੁੰਚੋ ਜੀ, ਤਾਂ ਕਿ ਭਾਈ ਕੌਂਕੇ ਜੀ ਦੇ ਨਾਲ ਜਾਂ ਜਿੰਨੇ ਵੀ ਹੋਰ ਜਿੰਨੇ ਵੀ ਸਾਡੇ ਸਿੱਖ ਜੁਝਾਰੂ ਜਾਂ ਸਾਡੇ ਸਿੱਖ ਨੌਜਵਾਨਾਂ ਦੇ ਨਾਲ ਜਿਸ ਤਰ੍ਹਾਂ ਇਹ ਝੂਠੇ ਮੁਕਾਬਲੇ ਬਣਾ ਕੇ ਜਾਂ ਇਸ ਤਰੀਕੇ ਨਾਲ ਜਿਵੇਂ ਸ਼ਹੀਦ ਕੀਤਾ ਗਿਆ, ਉਹ ਆਵਾਜ਼ ਬੁਲੰਦ ਕਰ ਸਕੀਏ। ਭਾਵੇਂ ਇਨਸਾਫ ਮਿਲਣਾ ਨਹੀਂ ਮਿਲਣਾ ਗੱਲ ਵੱਖਰੀ ਆ, ਪਰ ਘੱਟੋ ਘੱਟ ਅਸੀਂ ਆਵਾਜ਼ ਤਾਂ ਬੁਲੰਦ ਕਰੀਏ, ਲੋਕਾਂ ਨੂੰ ਪਤਾ ਤਾਂ ਹੋਵੇ ਵੀ ਸਾਡੇ ਨਾਲ ਕੀ ਹੋਇਆ ਤੇ ਕਿਹਨਾਂ ਨੇ ਕੀਤਾ, ਕਿਵੇਂ ਕੀਤਾ। ਸੋ ਇਹ ਸਭ ਕੁਝ ਬਹੁਤ ਜ਼ਰੂਰੀ ਹੁੰਦਾ। ਸੋ ਜੇ ਜਸਬੀਰ ਵੱਲੋਂ ਇਹਨਾਂ ਗੱਲਾਂ ਦੇ ਉੱਤੇ ਡਟ ਕੇ ਪਹਿਰਾ ਦਿੱਤਾ ਗਿਆ ਵਾ ਤੇ ਬਹੁਤ ਵਧੀਆ ਗੱਲ ਆ। ਹਰ ਇੱਕ ਦਾ ਫਰਜ਼ ਬਣਦਾ, ਸਾਰੇ ਸਾਥ ਦਿਓ, ਉਸ ਵੀਰ ਦਾ ਵੀ ਸਾਥ ਦਿਓ। ਕੱਲ ਨੂੰ ਭਾਈ ਕੌਂਕੇ ਵਾਲੇ ਜੇ ਸਮਾਗਮ ਪ੍ਰੋਗਰਾਮ ਦੇ ਉੱਤੇ ਵੀ ਪਹੁੰਚੋ ਜਲੰਧਰ ਦੇ ਵਿਖੇ। ਸੋ ਪੋਸਟ ਅਸੀਂ ਪਾਈ ਹੋਈ ਹੈ ਅਖਬਾਰ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਤੇ ਉਹ ਤੁਸੀਂ ਦੇਖ ਕੇ ਐਡਰੈਸ ਪੜ੍ਹ ਲਿਓ। ਕਿਊ ਆਰ ਕੋਡ ਜਿਹੜਾ ਦਿੱਤਾ ਹੋਇਆ ਉਹਨਾਂ ਨੇ, ਉੱਥੇ ਸਕੈਨ ਕਰਕੇ ਐਡਰੈਸ ਤੁਹਾਨੂੰ ਲੋਕੇਸ਼ਨ ਮਿਲ ਜਾਣੀ ਹੈ। ਸੋ ਸਾਰੀ ਸੰਗਤ ਉੱਥੇ ਵੀ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।